ਪਰਮ ਸਤਿਕਾਰਯੋਗ ਵਾਈਸ ਚਾਂਸਲਰ ਸਾਹਿਬ, ਅਹ ਸਾਡੇ ਵੇਲਿਆਂ ਦੇ ਸਭ ਤੋਂ ਸਿਆਣੇ ਪੁਰਸ਼ ਅਮਰਜੀਤ ਸਿੰਘ ਗਰੇਵਾਲ ਜੀ, ਮਿਸਿਸ ਪਾਤਰ, ਅਸ਼ Punjab Arts Council ਦੇ ਚੇਅਰਮੈਨ ਸਾਹਿਬ ਸਵੀ ਜੀ, ਅਸ਼ਵਨੀ ਜੀ, ਭਾਜੀ ਮਨਮੋਹਨ ਜੀ ਤੇ ਹੋਰ ਸਾਰੇ ਸਿਆਣੇ ਦੋਸਤ, ਭੈਣੋ, ਭਰਾਓ। ਇਹ ਪਾਤਰ ਸਾਹਿਬ ਪਰਥਾਏ ਇੱਕ ਕਵਿਤਾ ਹੈ, ਖਾਮੋਸ਼ੀ ਦੀ ਝੁੰਬ, ਸੁਰਜੀਤ ਪਾਤਰ। ਕਿਸੇ ਨੇ ਉਹਦੇ ਵਰਗੇ ਦੇ ਪਿਆਰ ਵਿੱਚ ਕਿਹਾ ਸ਼ਾਇਦ, ਕਿਸੇ ਨੇ ਉਹਦੇ ਵਰਗੇ ਦੇ ਪਿਆਰ ਵਿੱਚ ਕਿਹਾ ਸ਼ਾਇਦ, ਆਖਣ ਨੂੰ ਉਹ ਚੰਦ ਨਹੀਂ ਸੀ, ਨਾ ਸੂਰਜ ਨਾ ਤਾਰਾ ਸੀ, ਬੁੱਕਲ ਵਿੱਚ ਲਕੋਈ ਫਿਰਦਾ ਇਹ ਪਰੰਬਰ ਸਾਰਾ ਸੀ। ਤਪਦਾ ਸੂਰਜ ਤਾਂ ਉਹ ਬਿਲਕੁਲ ਨਹੀਂ ਸੀ ਜੋ ਨੇੜੇ ਢੁੱਕਣ ਤੋਂ ਹੋਵੇ ਰੋਕਦਾ। ਤਪਦਾ ਸੂਰਜ ਤਾਂ ਉਹ ਬਿਲਕੁਲ ਨਹੀਂ ਸੀ ਜੋ ਨੇੜੇ ਢੁੱਕਣ ਤੋਂ ਹੋਵੇ ਰੋਕਦਾ। ਉਹ ਤਾਂ ਕੋਈ ਠੰਡਾ ਤਾਰਾ ਸੀ ਸ਼ਾਇਦ, ਜੋ ਹਰ ਵੇਲੇ ਜੁਗਨੂਆਂ ਨੂੰ ਆਜੋ ਆਜੋ ਕਰਦਾ, ਮੋਮਬੱਤੀਆਂ ਨੂੰ ਜਗੋ ਜਗੋ ਕਹਿੰਦਾ। ਤੁਹਾਨੂੰ ਪਤਾ ਹੋਣਾ ਸ਼ਾਇਦ ਕਿ ਠੰਡੇ ਤਾਰਿਆਂ ਦੀ ਕੋਰ ਜਾਣੀ ਧੁਰ ਨਾਭੀ 'ਚ ਵੀ ਗਰਮ ਸੁਰਖ ਲਾਵਾ ਹੁੰਦਾ। ਤੁਹਾਨੂੰ ਪਤਾ ਹੋਣਾ ਸ਼ਾਇਦ ਕਿ ਠੰਡੇ ਤਾਰਿਆਂ ਦੀ ਕੋਰ ਜਾਣੀ ਧੁਰ ਨਾਭੀ 'ਚ ਵੀ ਗਰਮ ਸੁਰਖ ਲਾਵਾ ਹੁੰਦਾ, ਜਿਵੇਂ ਧਰਤੀ ਦੇ ਧੁਰ ਅੰਦਰ ਅਗਨ ਹੁੰਦੀ। ਉਸ ਦੇ ਸੀਨੇ ਦੀ ਅਗਨ ਉਹਦੇ ਪੋਟਿਆਂ ਤੱਕ ਆਉਂਦੀ ਠੰਡੀ ਲੋ ਬਣ ਜਾਂਦੀ। ਉਸ ਦੇ ਸੀਨੇ ਦੀ ਅਗਨ ਉਹਦੇ ਪੋਟਿਆਂ ਤੱਕ ਆਉਂਦੀ ਠੰਡੀ ਲੋ ਬਣ ਜਾਂਦੀ ਜਾਂ ਹੋਠਾਂ ਤੇ ਪਹੁੰਚ ਨਿਰੀ ਮਿਠਾਸ ਹੋ ਜਾਂਦੀ। ਇੰਜ ਉਹ ਹਰ ਵੇਲੇ ਆਪਣੇ ਅੰਦਰਲੇ ਸੇਕ ਨੂੰ ਲੋ ਤੇ ਮਿਠਾਸ ਵਿੱਚ ਅਨੁਵਾਦ ਕਰਦਾ ਰਹਿੰਦਾ। ਉਹ ਇੱਕ ਨੰਬਰ ਦਾ ਜਾਦੂਗਰ, ਉਹ ਇੱਕ ਨੰਬਰ ਦਾ ਜਾਦੂਗਰ ਖੁਸ਼ੀ ਗਮੀ ਨੂੰ, ਹਾਸੇ ਰੋਸੇ ਨੂੰ, ਜ਼ਿਕਰ ਤੇ ਫਿਕਰ ਨੂੰ, ਪਿੰਡ ਪਿੰਡੇ ਤੇ ਬ੍ਰਹਿਮੰਡ ਦੀਆਂ ਗੱਲਾਂ ਨੂੰ ਕਵਿਤਾਵਾਂ ਬਣਾ ਦਿੰਦਾ। ਉਹ ਇੱਕ ਨੰਬਰ ਦਾ ਜਾਦੂਗਰ ਖੁਸ਼ੀ ਗਮੀ ਨੂੰ, ਹਾਸੇ ਰੋਸੇ ਨੂੰ, ਜ਼ਿਕਰ ਤੇ ਫਿਕਰ ਨੂੰ, ਪਿੰਡ ਪਿੰਡੇ ਤੇ ਬ੍ਰਹਿਮੰਡ ਦੀਆਂ ਗੱਲਾਂ ਨੂੰ ਕਵਿਤਾ ਬਣਾ ਦਿੰਦਾ। ਉਹ ਹੰਝੂ ਤੇ ਹਾਸੇ ਨੂੰ ਕਵਿਤਾ ਦੀ ਊਰਜਾ ਤਰੰਗ ਦੇ ਕ੍ਰੈਸਟ ਤੇ ਟਰਫ ਵਿੱਚ ਜਜ਼ਬ ਕਰੀ ਜਾਂਦਾ। ਕਵਿਤਾ ਵੀ ਉਹ ਕਾਹਨੂੰ ਲਿਖਦਾ ਸੀ? ਕਵਿਤਾ ਵੀ ਉਹ ਕਾਹਨੂੰ ਲਿਖਦਾ ਸੀ? ਕਵਿਤਾ ਤਾਂ ਉਹਨੂੰ ਚੁੱਪ ਕੀਤੇ ਜਿਹੇ ਨੂੰ ਸਜ ਧਜ ਕੇ ਟੋਲਦੀ ਫਿਰਦੀ ਰਹਿੰਦੀ। ਕਵਿਤਾ ਵੀ ਉਹ ਕਾਹਨੂੰ ਲਿਖਦਾ ਸੀ? ਕਵਿਤਾ ਤਾਂ ਉਹਨੂੰ ਚੁੱਪ ਕੀਤੇ ਜਿਹੇ ਨੂੰ ਸਜ ਧਜ ਕੇ ਟੋਲਦੀ ਫਿਰਦੀ ਰਹਿੰਦੀ ਤੇ ਲੱਭ ਹੀ ਲੈਂਦੀ ਹਰ ਦੇਸ ਪ੍ਰਦੇਸ ਵਿੱਚ, ਕਿਸੇ ਵੀ ਹਾਲ ਹਾਲਾਤ ਵਿੱਚ। ਉਹ ਕਿਸੇ ਤਹਿਖਾਨੇ 'ਚ ਹੋਵੇ, ਭਾਵੇਂ ਰੂਪੋਸ਼ ਹੋਵੇ, ਲੱਭ ਹੀ ਲੈਂਦੀ। ਉਹਨੂੰ ਘਚਾਨੀ ਦਿੰਦੇ ਨੂੰ ਕਵਿਤਾ ਜਦ ਅਚਾਨਕ ਅੱਗਲ ਵਾਂਢੇ ਹੋ ਬਾਹਾਂ ਫੈਲਾ ਟੱਕਰਦੀ ਤੇ ਆਖਦੀ, ਹੁਣ ਦੱਸ ਕਿੱਥੇ ਭੱਜਣਾ? ਤਾਂ ਸਮਰਪਣ ਵਿੱਚ ਉਹਦੀਆਂ ਬੈਠਵੀਆਂ ਮੁੱਛਾਂ ਹੋਰ ਨੀਵੀਆਂ ਹੋ ਮੁਸਕਰਾਉਣ ਲੱਗਦੀਆਂ। ਤਾਂ ਸਮਰਪਣ ਵਿੱਚ ਉਹਦੀਆਂ ਬੈਠਵੀਆਂ ਮੁੱਛਾਂ ਹੋਰ ਨੀਵੀਆਂ ਹੋ ਮੁਸਕਰਾਉਣ ਲੱਗਦੀਆਂ। ਉਹ ਰਾਗ ਨਹੀਂ ਸੀ ਜਾਣਦਾ।
ਉਹ ਰਾਗ ਨਹੀਂ ਸੀ ਜਾਣਦਾ, ਪਰ ਰਾਗ ਉਹਨੂੰ ਖੂਬ ਜਾਣਦੇ ਸਨ। ਉਹ ਰਾਗ ਨਹੀਂ ਸੀ ਜਾਣਦਾ, ਪਰ ਰਾਗ ਉਸ ਨੂੰ ਖੂਬ ਜਾਣਦੇ ਸਨ। ਰਾਗਾਂ ਨੂੰ ਉਹਦੇ ਘਰ ਦਾ ਸਰਨਾਮਾ ਮੂੰਹ ਜ਼ਬਾਨੀ ਯਾਦ ਸੀ। ਰਾਗਾਂ ਨੂੰ ਉਹਦੇ ਘਰ ਦਾ ਸਰਨਾਮਾ ਮੂੰਹ ਜ਼ਬਾਨੀ ਯਾਦ ਸੀ। ਰਾਗ ਉਹਨੂੰ ਮਿਲ ਕੇ ਇੰਜ ਖੁਸ਼ ਹੁੰਦੇ, ਜਿਵੇਂ ਨਵੇਂ ਕਵੀ ਮੁੰਡੇ ਕੁੜੀਆਂ ਉਹਦੇ ਨਾਲ ਫੋਟੋ ਖਿਚਵਾ ਕੇ ਮਹਿਸੂਸ ਕਰਦੇ। ਰਾਗ ਉਸ ਨੂੰ ਮਿਲ ਕੇ ਇੰਜ ਖੁਸ਼ ਹੁੰਦੇ, ਜਿਵੇਂ ਨਵੇਂ ਕਵੀ ਮੁੰਡੇ ਕੁੜੀਆਂ ਉਹਦੇ ਨਾਲ ਫੋਟੋ ਖਿਚਵਾ ਕੇ ਮਹਿਸੂਸ ਕਰਦੇ। ਉਹਦੇ ਘਰ ਆਉਣ ਨਾਲ ਘਰ ਦੀ ਹਰ ਸ਼ੈ ਗੁਣਗੁਣਾਉਣ ਲੱਗਦੀ ਸੀ। ਉਹਦੇ ਘਰ ਆਉਣ ਨਾਲ ਘਰ ਦੀ ਹਰ ਸ਼ੈ ਗੁਣਗੁਣਾਉਣ ਲੱਗਦੀ ਸੀ। ਪਰ ਉਸ ਨਿਰਮੋਹੇ ਨੇ ਇੱਕ ਰਾਤ ਕਵਿਤਾ ਤੇ ਰਾਗਾਂ ਨਾਲ ਬੜੀ ਮਾੜੀ ਕੀਤੀ। ਪਰ ਉਸ ਨਿਰਮੋਹੇ ਨੇ ਇੱਕ ਰਾਤ ਕਵਿਤਾ ਤੇ ਰਾਗਾਂ ਨਾਲ ਬੜੀ ਮਾੜੀ ਕੀਤੀ। ਉਹ ਵੱਡੇ ਧੜਕੇ ਖਾਮੋਸ਼ੀ ਦੀ ਝੁੰਬ ਮਾਰ ਬੇਬਿੜਕ ਨਿਕਲ ਗਿਆ ਤਾਰਿਆਂ ਦਾ ਦੇਸ਼ ਗਾਉਣ। ਪਰ ਉਹ ਤਾਰਿਆਂ ਨਾਲ ਰਲ ਕੇ ਤਾਰਾ ਹੋਣ ਦੀ ਬਜਾਏ ਬ੍ਰਹਿਮੰਡ ਦੀ ਗੂੰਜ ਨਾਲ ਰਲ ਗਿਆ। ਪਰ ਉਹ ਤਾਰਿਆਂ ਨਾਲ ਰਲ ਕੇ ਤਾਰਾ ਹੋਣ ਦੀ ਬਜਾਏ ਬ੍ਰਹਿਮੰਡ ਦੀ ਗੂੰਜ ਨਾਲ ਰਲ ਗਿਆ, ਜਿਸ ਬਾਬਤ ਕਦੀ ਕਿਹਾ ਸੀ, ਕੁਦਰਤ ਹੱਥੀਂ ਵੱਜਦਾ ਸੁਰ ਹੋਇਆ ਪਿੰਡਾ ਸਾਜ਼, ਸਦੀਆਂ ਤੀਕਰ ਗੂੰਜਣੀ ਇਸ ਦੀ ਮਧੁਰ ਆਵਾਜ਼। ਕਵਿਤਾ ਉਹਨੂੰ ਲੱਭਦੀ ਅਕਲ ਕਾਨ ਹੋਈ ਫਿਰਦੀ ਤੇ ਰਾਗ ਉਹਦੇ ਘਰ ਦੇ ਬਾਹਰ ਖੜ੍ਹੇ ਰੋ ਰਹੇ। ਕਵਿਤਾ ਉਹਨੂੰ ਲੱਭਦੀ ਅਕਲ ਕਾਨ ਹੋਈ ਫਿਰਦੀ ਤੇ ਰਾਗ ਉਹਦੇ ਘਰ ਦੇ ਬਾਹਰ ਖੜ੍ਹੇ ਰੋ ਰਹੇ। ਸਤਿਅਮ ਸ਼ਿਵਮ ਸੁੰਦਰਮ ਆਂਕੂ ਮਾਂਟੂ ਭੁਪਿੰਦਰਮ, ਸਤਿਅਮ ਸ਼ਿਵਮ ਸੁੰਦਰਮ।